ਆ ਜਿਹੜਾ ਦਿਨ ਬਣ ਗਿਆ ਬਈ, ਪੂਰੀਆਂ ਵੀ ਖੁੱਲੇ ਦਿਲ ਨਾਲ, ਖੀਰ ਵੀ, ਛੋਲੇ ਵੀ। ਦੇਖੋ ਵੇਖੋ ਬਈ Delhi ਕਾ ਮਾਹੌਲ, ਵਾਹ। ਘੰਟਾ ਹੋ ਗਿਆ ਸਾਨੂੰ ਆ ਥੋੜੇ ਥਾਂ ਦੇ ਵਿੱਚ ਇੰਨੀ ਜ਼ਿਆਦਾ ਟ੍ਰੈਫਿਕ ਜਾਮ ਹੋਈ ਪਈ ਆ, ਉਹ ਵੀ ਅੱਜ ਸੰਡੇ ਆ ਨਾਲੇ। ਫੇਰ ਵੀ ਬਾਈ ਕਹਿੰਦਾ ਜੇ ਕਿਤੇ ਸੰਡੇ ਨਾ ਹੋਵੇ ਫੇਰ ਤਾਂ ਕਹਿੰਦਾ ਇੱਥੇ ਤਿਲ ਸੱਟਣ ਨੂੰ ਥਾਂ ਨਹੀਂ ਹੁੰਦਾ, ਪਰ ਸੀਟ ਦਾ ਅੱਜ ਵੀ ਹੈ ਲੰਘ ਨਹੀਂ ਸਕਦੇ ਬਾਈ, ਲੰਘਣ ਦਾ ਥਾਂ ਅੱਜ ਹੀ ਹੈ ਨਹੀਂ ਹੈ। ਇੰਨੀ ਟ੍ਰੈਫਿਕ ਦੇ ਵਿੱਚ ਤਾਂ ਉਹੀ ਸਾਹ ਔਖਾ ਔਖਾ ਜਾਣ ਲੱਗ ਜਾਂਦਾ ਉਧਰ ਨੂੰ।
ਦਿਖਾ ਵੀਡੀਓ ਬਣਾ ਬਣਾ।
ਹਾਂਜੀ, ਇਹ ਵੀ ਆਪਣੇ ਸੰਗਰੂਰ ਦਾ ਆਹ ਗੱਡੀ ਵਾਲਾ ਬਾਈ ਆ, ਰਾਤ ਵੀ ਆਪਣੇ ਨਾਲ ਹੀ ਆਇਆ। ਉਹ ਵਾਹ, ਕਿਆ ਬਾਤ ਆ ਜੀ, ਕਮਾਲ ਦੀਆਂ ਚੀਜ਼ਾਂ ਦੇਖੋ, ਦੇਖਣ ਵਾਲੀਆਂ ਨੇ Delhi ਦੇ ਵਿੱਚ। ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ, ਵਾਹ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਇਸ ਟਾਈਮ ਖੜੇ ਆਪਾਂ Delhi. ਰਾਤ ਸਵੇਰੇ ਪਹੁੰਚੇ ਤੀ ਚਾਰ ਵਜੇ ਤੇ ਪੰਜ ਵਜੇ ਸੌਂ ਗਏ, ਛੇ ਵਜੇ ਉੱਠ ਖੜੇ, ਇੱਕ ਘੰਟਾ ਰਾਤ ਸੁੱਤੇ ਆ। ਉਸ ਤੋਂ ਬਾਅਦ ਗੱਡੀ ਫੈਕਟਰੀ ਦੇ ਅੰਦਰ ਲਾਤੀ ਆਪਾਂ, ਤਾਂ ਹੁਣ ਗੱਤਾ ਲਾ ਰਹੇ ਨੇ, ਦਸ ਵੱਜ ਗਏ। ਤਾਂ ਛੇ ਵਜੇ ਦੇ ਉੱਠੇ ਆ, ਨੌ ਵਜੇ ਆਏ ਨੇ, ਕਦੇ ਚਾਹ ਪੀ ਲਈ, ਕਦੇ ਬਹਿ ਗਏ। ਹੁਣ ਦਸ ਵੱਜ ਗਏ, ਹੁਣ ਗੱਡੀ ਖਾਲੀ ਕਰਨ ਲੱਗਦੇ ਨੇ, ਦੇਖਦੇ ਆ ਹੁਣ ਇੱਥੋਂ ਗੱਡੀ ਕੱਢ ਕੇ ਫਿਰ ਕਿਤੇ ਭਰ ਭਰਾਂਗੇ, ਫਿਰ ਕਿਤੇ ਜਾਣ ਦਾ ਸਬੱਬ ਬਣੂਗਾ। ਵੈਸੇ ਹੁਣ ਸਾਰਾ ਗੱਤਾ ਫੈਕਟਰੀ ਆ ਜਿੱਥੇ ਗੱਤਾ ਲੈਣ। ਆਹ ਗੱਡੀ ਆ ਆਪਣੀ ਅੰਦਰ ਲਾਈ ਹੋਈ ਹੈ ਜਮਾ ਕਾਊਂਟਰ ਤੇ। ਆਹ ਡੱਬੇ ਬਣਦੇ ਨੇ ਇੱਥੇ ਮਠਿਆਈ ਵਾਲੇ, ਅੱਧੀ ਕਿਲੋ ਦੇ, ਪਾਈਆ ਦੇ, ਕਿਲੋ ਦੇ। ਦੇਖੋ ਇਧਰ ਮਸ਼ੀਨਾਂ ਚੱਲਦੀਆਂ। ਸਵਾ ਬਾਰਾਂ ਵਜੇ ਗੱਡੀ ਖਾਲੀ ਹੋਈ ਆ ਵੀ, ਸਾਰਾ ਦਿਨ ਇੱਥੇ ਹੀ ਲੰਘ ਗਿਆ। ਸਵੇਰੇ ਚਾਰ ਵਜੇ ਦੇ ਆਏ ਹੋਏ ਆ। ਆ ਜਾ ਚੱਲ ਕੋਈ ਨਾ, ਚੱਲ ਬਾਹਰੇ ਕੱਢ ਕੇ ਅੰਦਰ ਦਾ ਬਾਹਲੀ ਗਰਮਾਇਸ਼ ਤੇ ਇੱਕ ਗੱਤੇ ਦੇ ਅੰਦਰ ਧੂੜ ਤੱਪਿਆ ਬਾਹਲਾ ਕੁਛ ਹੀ ਆ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆ ਜਾ, ਆ ਜਾ, ਆ ਜਾ, ਆ ਜਾ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਯੱਗੀ ਡਰਾਈਵਰ ਕਹਿੰਦੇ ਆ ਇਹਨੂੰ ਵੀਰਿਓ। ਹਾਂਜੀ,
ਟੈਂਪੂ ਚਲਾ ਦੇਗਾ?
ਕਿਹੜਾ ਨਾ ਮੈਂ ਨਹੀਂ ਚਲਾਇਆ ਕਦੇ, ਵਿੱਚ ਡੋਕਾਂ ਕਿਸੇ ਦੇ। ਆ ਅੰਦਰ ਲਾਉਣਾ ਪਊ ਇਹਨਾਂ ਦਾ। ਤਾਂ ਆਪਣੀ ਗੱਡੀ ਜਮਾ ਖਾਲੀ ਆ, ਹੁਣ ਦੇਖਦੇ ਆ ਕਿੱਥੋਂ ਭਰੂਗਾ। ਦੁਬਾਰੇ ਫਿਰ ਗੇਟ ਚਲਾਤੀ, ਇੱਥੇ ਗੱਡੀ ਸਾਫ਼ ਸੂਫ ਕਰਨੀ ਹੋਊ, ਸੀਸੇ ਸੂਸੇ ਸਾਫ਼ ਕਰਾਂਗੇ ਤੇ ਲੱਗੂ ਇੱਥੇ ਘੰਟਾ ਅੱਧਾ ਘੰਟਾ ਜੀ।
ਕੱਲ ਬੋਤਲ ਪਾਣੀ ਦੀ ਭਰ ਕੇ ਘਰ ਲੱਗ ਉਧਰ ਮਾਲ ਨਾ ਲੱਗ ਜੀ ਆਪਣਾ।
ਨਵੀਂ Delhi 'ਚ ਆ ਗਏ ਬਈ ਬਹੁਤ ਟਾਈਮ ਦੇ, ਤਾਂ ਨਵੀਂ Delhi 'ਚ ਕਾਫੀ ਟ੍ਰੈਫਿਕ ਜੀ ਦੀ ਤਾਂ ਕਰਕੇ ਵੀ ਉਹਦੇ ਕਰਕੇ ਵੀਡੀਓ ਨਹੀਂ ਬਣਾਈ। ਤਾਂ ਸਾਹਮਣੇ ਲੰਗਰ ਸੀਗਾ ਸਾਨੂੰ ਚੱਲਦਾ ਪੂਰੀਆਂ ਦਾ। ਜੱਗੀ ਕਹਿੰਦਾ ਰੋਕ ਲਾ, ਕਹਿੰਦਾ ਨਜ਼ਾਰਾ ਹੀ ਲਵਾਂਗੇ। ਮੈਂ ਕਿਹਾ ਚੱਲ ਆ ਜਾ ਜੱਗੀ, ਪਹਿਲਾਂ ਪੂਰੀਆਂ ਨੂੰ ਦੇ ਛੋਲੇ। Delhi ਦੇ ਵਿੱਚ ਆਹ ਵਾਲਾ ਕੰਮ ਹੈ ਨਾ,
ਆ ਚੱਲ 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 ਆ ਖੋਲ ਕੇ ਲੈ ਜਾਣਗੇ ਤੇ ਦੂਜਾ ਤੇ
ਆਏ ਤਾਂ ਕਿਵੇਂ ਲੈਣਗੇ ਬਾਈ।
ਭਾਈ ਮੇਰੇ ਬਣੀ ਹੋਈ ਹੈ।
ਮੈਂ ਰਿਹਾ Delhi 'ਚ। ਅੱਛਾ ਹਾਂ,
ਮੇਰੇ ਨਾਲ ਬਣਾਈ ਲੈ ਗਈ ਸੀ।
ਮੈਂ ਪੰਜ ਹਜ਼ਾਰ ਰੁਪਇਆ ਲੈ ਕੇ ਦਿਖਾ ਦੂੰ ਤੈਨੂੰ ਹੁਣ ਇਸ ਟਾਈਮ ਜੇ ਲੈਣਾ ਹੋਵੇ ਲੋਕਾਂ ਤੋਂ।
ਅੱਛਾ
ਦੇਖੋ ਬਈ ਇਧਰ ਭੀੜ ਹੋਏ, ਆਏ ਹਾਏ ਲੰਘ ਜਾਓ ਭਰਾਵਾ ਛੇਤੀ। ਆਏ ਚੱਲਦੇ ਆ, ਹਟ ਜਾ ਹਟ ਜਾ, ਭੀੜ ਆ ਭੀੜ ਆ ਭੀੜ ਆ, ਥੱਲੇ ਨਾ ਆਈਏ ਕਾਹਦੇ ਆਪਾਂ। ਨਾਲ ਦੀ ਨਾਲ ਲੰਗਰ ਪਕਾ ਰਹੇ ਨੇ ਬਈ। ਅੱਜ ਕੋਈ ਦਿਨ ਹੋਊ, ਦੋ ਚੱਲਦੇ ਨੇ, ਇੱਕ ਪਰਲੀ ਸਾਈਡ ਇੱਕ ਉਰਲੀ ਸਾਈਡ। ਚਲੋ ਲਾਈਨ ਬਹੁਤ ਵੱਡੀ ਆ। ਹੋ ਆ ਜਿਹੜਾ ਦਿਨ ਬਣ ਗਿਆ ਬਈ, ਪੂਰੀਆਂ ਵੀ ਖੁੱਲੇ ਦਿਲ ਨਾਲ, ਖੀਰ ਵੀ, ਛੋਲੇ ਵੀ। ਦੇਖੋ ਧੰਨਵਾਦ ਲੰਗਰ ਵਾਲਿਆਂ ਦਾ ਜਿਨ੍ਹਾਂ ਨੇ ਇੰਨਾ ਸਵਾਦ ਲੰਗਰ ਛਕਾਇਆ। ਪੂਰੀਆਂ ਛੋਲੇ ਨਾਲ ਖੀਰ ਜ਼ਿੰਦਗੀ 'ਚ ਕਦੇ ਖਾਧਾ ਨਹੀਂ ਹੋਣਾ ਜਿੰਨਾ ਟੇਸਟੀ ਅੱਜ ਲੱਗਿਆ। ਪਤਾ ਨਹੀਂ ਵੀ ਟਾਈਮ ਓਵਰ ਹੋਇਆ ਪਿਆ। ਟਾਈਮ ਕਿੰਨਾ ਹੋ ਗਿਆ? ਟਾਈਮ ਕਿੰਨਾ ਹੋ ਗਿਆ ਬਾਈ? ਉਹ ਦੱਸ ਦੇ ਗੁਰੂ। ਸਵਾ ਇੱਕ ਹੋ ਗਿਆ, ਸਵਾ ਇੱਕ ਵਜੇ ਸਵੇਰ ਵਾਲੀ ਰੋਟੀ ਖਾਧੀ ਆ, ਤਾਂ ਕਰਕੇ ਵੀ ਟੇਸਟੀ ਬਹੁਤ ਜ਼ਿਆਦਾ ਲੱਗਿਆ, ਸਵਾਦ ਬਣੇ ਬਹੁਤ।
ਇਹ ਜਿਹੜੀ ਐਡ ਦਿੱਤੀ ਹੋਈ ਤੁਹਾਡਾ ਮੁੰਡਾ ਤੁਹਾਡੇ ਕੋਲ ਬੈਠਾ ਜਿਹੜਾ ਸੱਤ ਸੌ ਗੱਡੀ ਲੈ ਗਿਆ ਸੀ ਮੈਂ।
ਹੁਣ ਆਉਂਦੀ ਆ ਬਾਈ Delhi ਵਾਲੀ ਫੀਲਿੰਗ ਆ। Delhi ਵਾਲਿਆਂ ਬੱਸਾਂ, Delhi ਵਾਲਾ ਜਾਮ, ਰੋਡ ਬੰਦ, ਟ੍ਰੈਫਿਕ ਅੰਨੀ ਹੋਈ ਪਈ ਐ। ਮਗਰ ਵੀ ਗੱਡੀਆਂ ਦਾ ਲਾਰਾ, ਮੂਹਰੇ ਬੱਸਾਂ, ਗੱਡੀਆਂ, ਟਰੱਕਾਂ ਦਾ ਲਾਰਾ। ਮੇਨ ਮਾਰਕੀਟ ਵਾਲੀ ਗਲੀ ਆ ਗਈ ਜਿੱਥੇ ਕਾਰੋਬਾਰੀ ਮੇਨ ਕੰਮ ਚੱਲਦਾ ਕਾਰੋਬਾਰ ਦਾ ਨਵੀਂ Delhi ਵਿੱਚ। ਇਹ ਸਾਰੀ ਨਵੀਂ Delhi ਆ ਬਾਈ, ਹੈ ਨਾ? ਹੈਨਾ, ਇਹ ਸਾਰੀ ਨਵੀਂ Delhi ਹੈ। ਤਾਂ ਸਾਰੇ ਕਾਰੋਬਾਰੀ ਬੰਦੇ ਨੇ ਤੇ ਸਾਰਾ ਯਾਨੀ ਕਿ ਵਪਾਰ ਵਾਲਾ ਹੀ ਕੰਮ ਆ ਇੱਥੇ ਮੇਨ ਜ਼ਿਆਦਾਤਰ, ਕਿਉਂਕਿ ਟਰਾਂਸਪੋਰਟ ਹੀ ਜ਼ਿਆਦਾ ਚੱਲਦੀ ਆ, ਬੱਸਾਂ, ਟਰਾਂਸਪੋਰਟ, ਗੱਡੀਆਂ, ਉਬਰ ਅਬਰ ਦੀਆਂ ਗੱਡੀਆਂ ਵੀ ਇੱਥੇ ਟਰਾਂਸਪੋਰਟ ਹੀ ਜ਼ਿਆਦਾ ਚੱਲਦੀ ਹੈ ਸਾਈਡ ਤੇ। ਤੇ ਪੜ੍ਹਨ ਲਿਖਣ ਵਾਲੇ ਨੌਜਵਾਨ ਨਹੀਂ ਹੈਗੇ ਇੱਧਰ, ਇੱਧਰ ਸਾਰੇ ਕਾਰੋਬਾਰੀ ਬੰਦੇ ਆ। ਦੇਖੋ
ਇਹ ਕੰਮ ਕਰਦੇ ਐ ਲੋੜ ਆਉਣਾ ਹਾਂ ਤੇ
ਤੇਰਿਆਂ ਸ਼ਹਿਰਾਂ ਦੇ ਵਿੱਚ, Delhi ਵਰਗਿਆਂ ਸ਼ਹਿਰਾਂ ਦੇ ਵਿੱਚ ਦੋ ਦੋ ਪੁਲ ਇਕੱਠੇ ਨੇ ਬਾਈ। ਇੱਧਰ ਨਵਾਂ ਪੁਲ ਬਣਿਆ ਉੱਪਰ ਆ, ਪਹਿਲਾਂ ਵਾਲਾ ਪੁਲ ਆਗਾ। ਭੀੜ ਇੰਨੀ ਜ਼ਿਆਦੇ ਆ ਇੱਧਰ, ਸਾਰੀ ਮਾਰਕੀਟ ਆ ਇਹ, ਜਿਵੇਂ ਚੋਰ ਬਾਜ਼ਾਰ ਹੁੰਦਾ ਉਦਾਂ ਵੀਲ ਜਾ ਹੁੰਦਾ। ਬਾਹਲੀ ਵੱਡੀ ਮਾਰਕੀਟ ਆ, ਕੱਪੜੇ ਦੀ ਆ ਸਾਰੀ ਇੱਕ ਸਾਈਡ ਤੇ, ਜਾਣੀ ਕਿ ਬੂਟ, ਜਰਾਬਾਂ, ਚੱਪਲਾਂ, ਕੱਪੜਾ, ਲੋਅਰਾਂ, ਪੈਂਟਾਂ, ਸ਼ਰਟਾਂ, ਸਾਰਾ ਕੁਛ ਓਕੇ ਦੀ ਰਿਪੋਰਟ।
ਇੱਥੇ ਨਿਗਾਹ ਰੱਖ ਮਾੜਾ ਗੱਡੀ ਕਿੱਥੋਂ
ਨਾ ਕੋਈ ਗੱਲ ਨਹੀਂ ਬਾਈ, ਇੱਧਰ ਸਾਰਾ ਕੁਝ ਉਹੀ ਆ। ਦੇਖ ਚੱਲ ਚੱਲ। ਦੇਖੋ ਹੁਣ ਲੱਗਿਆ ਵੀ ਹਾਂ Delhi 'ਚ ਹੈਗੇ ਆ, ਹੁਣ ਮੁਲਕ ਦਿਖਣ ਲੱਗਿਆ। ਪਹਿਲਾਂ ਤਾਂ ਹਨੇਰੇ 'ਚ ਹੀ ਫਿਰਦੇ ਰਹੇ ਆ ਕੱਲ੍ਹ ਦੇ। ਰੋਹਿਣੀ, ਪੰਜਾਬੀ ਬਾਗ, ਜਨਕਪੁਰੀ, ਤਿੰਨਾਂ ਦੀਆਂ ਲੋਕੇਸ਼ਨਾਂ ਅੱਡੋ ਅੱਡ ਨੇ ਇੱਥੋਂ। ਪੀਰਾ ਗੜੀ, ਵਾਹ ਕਿਆ ਬਾਤ ਆ ਜੀ, ਉਹ ਵਾਹ ਕਿਆ ਬਾਤ ਆ ਜੀ, ਕਮਾਲ ਦੀਆਂ ਚੀਜ਼ਾਂ ਦੇਖੋ ਦੇਖਣ ਵਾਲੀਆਂ ਨੇ Delhi ਦੇ ਵਿੱਚ। ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ, ਵਾਹ। ਚੱਲ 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 ਚੱਲ, ਗੱਡੀ ਵਿਚਾਲੇ ਖੜ ਗਈ ਨਾ ਵੀ, ਖੁੱਲ ਗਿਆ ਵਿਚਾਰਾ ਨਾ ਬਸ। ਬਹੁਤ ਗੱਡ ਖਾਨਾ ਬਾਈ, ਵਾਹ। ਟ੍ਰੈਫਿਕ ਨਜਾਇਜ਼ ਹੀ ਹੈ। ਵੇਖੋ ਬਈ Delhi ਕਾ ਮਾਹੌਲ, ਵਾਹ। ਘੰਟਾ ਹੋ ਗਿਆ ਸਾਨੂੰ ਆ ਥੋੜੇ ਥਾਂ ਦੇ ਵਿੱਚ ਇੰਨੀ ਜ਼ਿਆਦਾ ਟ੍ਰੈਫਿਕ ਜਾਮ ਹੋਈ ਪਈ ਆ, ਉਹ ਵੀ ਅੱਜ ਸੰਡੇ ਆ ਨਾਲੇ। ਫੇਰ ਵੀ ਬਾਈ ਕਹਿੰਦਾ ਜੇ ਕਿਤੇ ਸੰਡੇ ਨਾ ਹੋਵੇ ਫੇਰ ਤਾਂ ਕਹਿੰਦਾ ਇੱਥੇ ਚੱਲ ਸੱਟਣ ਨੂੰ ਥਾਂ ਨਹੀਂ ਹੁੰਦਾ, ਪਰ ਸੀਟ ਦਾ ਅੱਜ ਵੀ ਹੈ ਲੰਘ ਨਹੀਂ ਸਕਦੇ ਬਾਈ, ਲੰਘਣ ਦਾ ਥਾਂ ਅੱਜ ਹੀ ਹੈ ਨਹੀਂ ਹੈਂ।
ਲੰਘ ਨਹੀਂ ਸਕਦੇ, ਲੰਘ ਨਹੀਂ ਸਕਦੇ।
ਇੰਨੀ ਟ੍ਰੈਫਿਕ ਦੇ ਵਿੱਚ ਤਾਂ ਉਹੀ ਸਾਹ ਔਖਾ ਔਖਾ ਜਿਹਾ ਆਉਣ ਲੱਗ ਜਾਂਦਾ, ਬਾਹਲੀ ਜ਼ਿਆਦਾ ਟ੍ਰੈਫਿਕ ਆ। ਸਾਢੇ ਪੰਜ ਹੋ ਗਏ ਬਾਈ, Delhi ਖੜੇ ਆ ਆਪਣੇ ਟਰਾਂਸਪੋਰਟ ਦੇ ਵਿੱਚ। ਸੋ ਅੱਜ ਕੋਈ ਐਤਵਾਰ ਕਰਕੇ ਇੱਕ ਦੋ ਗੇੜੇ ਸੀ ਉਹ ਸਵੇਰੇ ਭਰੇ ਗਏ, ਹਜੇ ਕੋਈ ਗੇੜਾ ਮਿਲਿਆ ਨਹੀਂ। ਨਹੀਂ ਪਤਾ ਅੱਜ ਦੀ ਰਾਤ ਇੱਥੇ ਹੀ ਲੰਘ ਜੇ, ਸਵੇਰੇ ਗੇੜਾ ਮਿਲੇ ਜਾਂ ਰਾਤ ਨੂੰ ਸ਼ਾਮ ਨੂੰ ਵੀ ਮਿਲ ਸਕਦਾ। ਕਈ ਵਾਰ ਦਸ ਵਜੇ ਵੀ ਗੇੜਾ ਮਿਲ ਜਾਂਦਾ, ਗਿਆਰਾਂ ਵਜੇ ਵੀ ਮਿਲ ਜਾਂਦਾ, ਉਹ ਮੌਕੇ ਤੇ ਡਿਪੈਂਡ ਹੈ। ਸੋ ਹੁਣ ਸਾਢੇ ਪੰਜ ਹੋ ਗਏ, ਹਜੇ ਸਵੇਰ ਦੇ ਗਿਆਰਾਂ ਵਜੇ ਦੀ ਗੱਡੀ ਖਾਲੀ ਹੋਈ ਹੈ, ਬਾਰਾਂ ਵਜੇ ਦੀ ਉਹਦੇ ਉਰੀ ਖੜੇ ਆਂਗੇ। ਤਾਂ ਸਾਨੂੰ ਉਰੇ ਆਉਂਦੇ ਨੂੰ ਤਿੰਨ ਵੱਜ ਗਏ ਸੀ, ਤਿੰਨ ਵਜੇ ਦੇ ਉਰੀ ਖੜੇ ਆ। ਬਾਕੀ ਦੇਖਦੇ ਆ ਕੀ ਮਾਹੌਲ ਬਣਦਾ। ਸਵੇਰੇ ਅੱਜ ਪੂਰੀਆਂ ਵੱਧ ਖਾਧੀਆਂ ਗਈਆਂ, ਭੁੱਖ ਭੱਖ ਲੱਗੀ ਨਹੀਂ, ਮੁੜ ਕੇ ਚਾਹ ਇੱਕ ਦੋ ਵਾਰੀ ਪੀ ਲਈ। ਸੋ ਹੁਣ ਦਿਖਾਉਣੇ ਤੁਹਾਨੂੰ Delhi ਦਾ ਸ਼ਾਮ ਦਾ ਮਾਹੌਲ। ਆਹ Truck ਸਾਰੀ ਟਰਾਂਸਪੋਰਟ ਆ, ਇਹਦੇ ਵਿੱਚ ਸਾਰੀਆਂ ਗੱਡੀਆਂ ਖੜੀਆਂ ਨੇ ਤੇ ਆਹ ਰੋਡ ਆ ਜਿਹੜਾ ਆਪਣਾ ਜਾਂਦਾ ਉਧਰ ਨੂੰ।
ਦਿਖਾ ਵੀਡੀਓ ਬਣਾ ਬਣਾ।
ਹਾਂਜੀ, ਇਹ ਵੀ ਆਪਣੇ ਸੰਗਰੂਰ ਦਾ ਆਹ ਗੱਡੀ ਵਾਲਾ ਬਾਈ ਆ, ਰਾਤ ਵੀ ਆਪਣੇ ਨਾਲ ਹੀ ਆਇਆ ਤੇ ਅੱਜ ਵੀ ਗੱਡੀ ਨਾਲ ਹੀ ਲਾਈ ਖੜੀ ਆ ਆਪਣੇ। ਆਹ ਜਾਂਦਾ ਰੋਡ ਜਿਹੜਾ ਆਪਣੇ ਉਧਰ ਕਰਨਾਲ ਕਰਨੂਲ ਨੂੰ ਜਾਂਦਾਗਾ। ਆਹ ਸਾਰੀਆਂ ਗੱਡੀਆਂ ਖੜੀਆਂ ਨੇ ਟਰਾਂਸਪੋਰਟ ਦੇ ਵਿੱਚ, ਨਹੀਂ ਗੱਡੀਆਂ ਖੜਦੀਆਂ ਨਹੀਂ ਹੁੰਦੀਆਂ ਅੱਜ ਐਤਵਾਰ ਕਰਕੇ, ਸੰਡੇ ਕਰਕੇ ਕੰਮ ਘੱਟ ਹੈਗਾ।
ਅੱਧੇ ਘੰਟੇ ਮਗਰੋਂ ਕਹਿੰਦੇ ਭੈਣ ਦੇ ਯਾਰ ਘੰਟਾ।
ਦੇਖੋ
ਤੈਨੇ ਗਾੜੀ ਆਗੇ ਕਰਦੇ।
ਤਾਂ ਹੁਣ ਲੱਗਦਾ ਨਹੀਂ ਵੀ Delhi ਜਾ, ਕਿਉਂਕਿ ਦਿਨੇ ਉਦੋਂ ਆਏ ਟ੍ਰੈਫਿਕ ਜੀ ਵਾਹਵਾ ਹੋ ਗਈ ਸੀ ਜਦੋਂ ਅਸੀਂ ਆਏ ਆ ਦੋ ਤਿੰਨ ਵਜੇ। ਦੇਖੋ, ਇੱਕੋ ਜਿਹੀਆਂ ਗੱਡੀਆਂ ਨੇ ਆਪਣੇ ਸੰਗਰੂਰ ਦੀਆਂ। Vlog ਆਪਣਾ ਇੱਥੇ ਤੱਕ ਤੇ ਵੀ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੋ ਚੈਨਲ ਤੇ ਨਵੇਂ ਆਏ ਹੋ ਸਬਸਕ੍ਰਾਈਬ ਕਰ ਦਿਓ। So okay guys, bye bye, take care.